ਖਾਲਿਸਤਾਨ ਮੇਰੀ ਜੁੱਤੀ ਤੇ ਆ ਤੁਹਾਡਾ ਖਾਲਿਸਤਾਨ। ਚਾਹੀਦਾ ਅਸੀਂ ਉੱਥੇ ਬੈਠ ਕੇ ਪਾਠ ਕਰੀਏ, ਤੁਸੀਂ ਉੱਥੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਹੋ। ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਅੱਜ ਖਬਰਾਂ ਵਿੱਚ ਪਤਾ ਲੱਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਖਾਲਿਸਤਾਨ ਦੇ ਨਾਅਰੇ ਲਗਾਏ ਗਏ ਅਤੇ ਅੱਤਵਾਦੀ ਬੇਅੰਤ ਸਿੰਘ ਦੀ ਬਰਸੀ ਮਨਾਈ ਗਈ, ਜਿਹੜਾ ਕਾਤਲ ਆ ਸ਼੍ਰੀਮਤੀ ਇੰਦਰਾ ਗਾਂਧੀ ਜੀ ਸ਼ਹੀਦ ਜੀ ਦਾ। ਅਤੇ ਕੱਲਾ ਬੇਅੰਤ ਨਹੀਂ, ਸਤਵੰਤ ਕੇਰ ਵੀ ਸੀ, ਉਹਨੂੰ ਫਾਂਸੀ ਦਿੱਤੀ ਗਈ। ਮੈਂ ਇਹ ਕਹਿਣਾ ਚਾਹੁੰਦਾ ਵਾਂ ਐਸਜੀਪੀਸੀ ਨੂੰ ਵੀ ਤੁਸੀਂ ਉੱਥੇ ਅੱਤਵਾਦੀਆਂ ਦੀ ਬਰਸੀਆਂ ਮਨਾ ਰਹੇ ਹੋ ਅਤੇ ਖਾਲਿਸਤਾਨ ਦੇ ਨਾਅਰੇ ਲਾ ਰਹੇ ਹੋ। ਇਹ ਸਿਫਤ ਗੁਰਬਾਣੀ ਦਾ ਘਰ ਆ, ਇਹ ਸਿਫਤੀ ਆ, ਨਾਮ ਸਿਮਰਨ ਦਾ ਘਰ ਆ। ਉੱਥੇ ਸ੍ਰੀ Darbar Sahib ਵਿੱਚ ਚਾਰ ਗੇਟ ਬਣਾਏ ਗਏ ਆ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਦੇ। ਤੁਸੀਂ ਸਿਰਫ ਇੱਕ ਫਿਰਕੇ ਅੱਤਵਾਦੀਆਂ ਨੂੰ ਖੁਸ਼ ਕਰਨ ਦੀ ਗੱਲਾਂ ਕਰਦੇ ਪਏ ਹੋ। ਪੰਜਾਬ ਵਿੱਚ 45-46% ਹਿੰਦੂ ਆਬਾਦੀ ਆ, ਈਸਾਈ ਵੀ ਰਹਿੰਦੇ ਆ, ਮੁਸਲਮਾਨ ਵੀ ਰਹਿੰਦੇ ਆ, ਲੇਕਿਨ ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਸਿਵਾਏ ਕਦੇ ਅੱਤਵਾਦੀ ਬਲਵੰਤ ਰਾਜੋਆਣੇ ਨੂੰ ਛੱਡ ਦਿਓ ਜੀ, ਉਹਤੇ ਪੈਸੇ ਖਰਚ ਕਰ ਰਹੇ ਹੋ। ਮੈਨੂੰ ਸਮਝ ਨਹੀਂ ਆਉਂਦੀ, ਤੁਸੀਂ ਜਿਹੜਾ ਗੋਲਕ ਪਹਿਲਾਂ ਬੰਦ ਕਰ ਦਿਓ। ਜਿਹੜੇ ਖਾਲਿਸਤਾਨ ਦੀਆਂ ਗੱਲਾਂ ਕੀਤੀਆਂ ਨੇ ਨਾ, ਮੈਨੂੰ ਬੜੀਆਂ ਚੁਭਦੀਆਂ ਨੇ। ਮੈਂ ਨਾ ਖਾਲਿਸਤਾਨ ਬਣਨ ਦੇਵਾਂ। ਖਾਲਿਸਤਾਨ ਦਾ ਹਮੇਸ਼ਾ ਅਸੀਂ ਭੋਗ ਪਾਉਂਦੇ ਰਹਿੰਦੇ ਆ। ਮੇਰੇ ਨਾਲ ਸੰਚੀ ਮਲਹੋਤਰਾ ਜੀ ਬੈਠੇ ਆ, ਲੇਕਿਨ ਨਾ ਤੁਹਾਡਾ ਖਾਲਿਸਤਾਨ ਬਣਿਆ, ਨਾ ਕਦੇ ਬਣੂਗਾ। ਤੁਹਾਨੂੰ ਉੱਥੇ ਪਾਠ ਕਰਦਾ ਤੁਹਾਨੂੰ ਚਾਹੀਦਾ ਸੀ ਉੱਥੇ ਬੈਠ ਕੇ ਪਾਠ ਕਰੀਏ, ਤੁਸੀਂ ਉੱਥੇ ਖਾਲਿਸਤਾਨ ਦੀਆਂ ਗੱਲਾਂ ਕਰਦੇ ਹੋ। ਖਾਲਿਸਤਾਨ ਮੇਰੀ ਜੁੱਤੀ ਤੇ ਆ ਤੁਹਾਡਾ ਖਾਲਿਸਤਾਨ। ਲੇਕਿਨ ਇਹ ਆਪਣੀਆਂ ਹਰਕਤਾਂ ਬੰਦ ਕਰ ਲਓ। ਜਿਹੜਾ ਜਥੇਦਾਰ ਆ, ਉਹ ਬਿਲਕੁਲ ਕਮਜ਼ੋਰ ਜਥੇਦਾਰ ਆ। ਇਹ ਜਥੇਦਾਰ ਨੂੰ ਤਾਂ ਅਸਤੀਫਾ ਹੀ ਦੇ ਦੇਣਾ ਚਾਹੀਦਾ ਵਾ। ਜਥੇਦਾਰ ਇੱਕ ਬਹੁਤ ਵੱਡੀ ਪਦਵੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ, ਲੇਕਿਨ ਉੱਥੇ ਤੁਸੀਂ ਅੱਤਵਾਦੀਆਂ ਦੀ ਬਰਸੀਆਂ ਮਨਾ ਰਹੇ ਹੋ ਤੇ ਖਾਲਿਸਤਾਨ ਦੇ ਨਾਅਰੇ ਲਗਵਾ ਰਹੇ ਹੋ। ਇਹ ਬਿਲਕੁਲ ਨਿੰਦਣਯੋਗ ਆ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਵੀ ਕਹੂੰਗਾ, ਇਹ ਖਾਲਿਸਤਾਨੀਆਂ ਦੇ ਪਾਬੰਦੀਆਂ ਲਾ ਦਿਓ, ਭੋਗ ਪਾ ਦਿਓ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਬਰਸੀਆਂ ਮਨਾ ਰਹੇ ਆ, ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਧੰਨਵਾਦ।